ਹਾਂਜੀ ਕਿੱਥੋਂ ਰਹਿਣ ਵਾਲੇ ਕਿੱਥੋਂ ਵਾਪਸ ਆਏ ਹੋ ਅਸੀਂ ਬਰਨਾਲੇ ਜ਼ਿਲ੍ਹੇ ਚ ਰਹਿਣ ਵਾਲੇ ਆਂ ਮਾਸਕਰ ਚ ਵਾਪਸ ਆਏ ਆਂ ਕਿੰਨਾ ਚਿਰ ਪਹਿਲਾਂ ਗਏ ਸੀ ਕਿਹੜੇ ਵਿਜੇ ਦੇ ਗਏ ਸੀ ਤੁਸੀਂ ਟੂਰਿਸਟ ਵਿਜੇ ਤੇ ਕਿੰਨਾ ਚਿਰ ਪਹਿਲਾਂ ਗਏ ਸੀ ਡੇਢ ਮਹੀਨਾ ਕੀ ਹਾਲਾਤ ਸੀ ਉੱਥੇ ਜੋ ਤੁਸੀਂ ਕਿਦਾਈ ਲਾਤ ਰਹੇ ਹਿੰਤ ਤੁਸੀਂ ਉੱਥੇ ਬਹੁਤ ਮਾੜੇ ਹਾਲਾਤ ਨੇ ਉਧਰ ਕੁੱਟਦੇ ਮਾਰਦੇ ਜ਼ਿਆਦਾ ਨੇ ਕੋਈ ਕੰਮ ਨਹੀਂ ਕਰਾਉਂਦੇ ਟੌਰਚਰ ਕਰਦੇ ਨੇ ਸਾਰਾ ਕੁਝ ਵਗੈਰਾ ਗੰਦੇ ਗੰਦੇ ਬੋਲਦੇ ਨੇਗੇ ਖਾਣ ਪੀਣ ਉਹਨਾਂ ਨੇ ਦਿੰਦੇ ਨਹੀਂਗੇ ਜਾਣ ਲੱਗਾ ਏਜੰਟਾਂ ਨੇ ਤਾਂ ਕੋਈ ਪੈਸਾ ਵੀ ਲਿਆਏ ਥੋੜਾ ਏਜੰਟ ਜੀ ਹਾਂਜੀ ਪੈਸਾ ਲਿਆ ਸੀ ਸਾਡੇ ਪਿੰਡ ਦੀ ਕੁੜੀ ਸੀ ਕਿੰਨੇ ਪੈਸੇ ਲਏ ਜੀ ਸਾਡੇ ਕੋਲ ਸਾਡੇ ਕੋਲ 25-25000 ਰੁਪਏ ਤੇ ਉਹ ਸੱਤ ਲਿਆ ਸੀ ਸਾਨੂੰ ਕੀ ਕਿਹਾ ਗਿਆ ਏ ਉੱਥੇ ਜਾਣ ਵਾਲੇ ਸਾਨੂੰ ਜਾਣ ਵਾਲੇ ਸਾਨੂੰ ਕਿਹਾ ਸੀ ਵੀ ਵਧੀਆ ਕੰਮ ਦਿਵਾਵਾਂਗੇ ਮੈਨੂੰ ਪਾਲਰ ਦੇ ਕੰਮ ਤੇ ਬੁਲਾਇਆ ਸੀ ਪਰ ਮੈਨੂੰ ਉੱਥੇ ਪਾਲਰ ਦਾ ਕੰਮ ਦਿਵਾਇਆ ਨਹੀਂ ਘਰ ਦੇ ਕੰਮ ਤੇ ਵੀ ਲਾਤਾ ਲਾਤਾ ਕਿਸੇ ਉਥੋਂ ਦੇ ਕਿੰਨੇ ਦਿਨ ਤੋਂ ਉੱਥੇ ਗੁਜ਼ਾਰੇ ਆ ਹਲਾਤ ਬਹੁਤ ਮਾੜੇ ਆਗੇ ਜਿਹਨੇ ਕੰਮ ਕਰਨ ਵਾਲਾ ਹੈ ਨਹੀਂ ਉੱਥੇ ਸਭ ਕੁੜੀਆਂ ਨੇ। ਬਾਬਾ ਜੀ ਨਾਲ ਕਿਵੇਂ ਰابطਾ ਹੋਇਆ ਰੋਣਾ? ਬਾਬਾ ਜੀ ਨਾਲ ਮੇਰੇ ਘਰਦਿਆਂ ਨੇ ਕੰਟੈਕਟ ਕੀਤਾ ਸੀ ਫਿਰ ਸਾਡੇ ਨਾਲ ਹੋਇਆ। ਫਿਰ ਇਹਨਾਂ ਦੇ ਬਤਾਲ ਤੇ ਸਿੱਥੇ। ਹੁਣ ਦੇਸ ਵਾਪਸ ਪੱਤਿਓ ਕੀ ਕਰਨ ਚੰਨਿਓ? ਮੇਰੇ ਪਾਸ ਲੜਕੀਆਂ ਵਿਚਾਰ ਨੂੰ ਕਈ ਥਾਰ ਬੈਠੀਆਂ ਹੋਈਆਂ ਜਾਂ ਜੰਟਾ ਛੱਤ ਜਾ ਜਾਂਦੀ ਹੈ। ਹਾਂਜੀ ਇਹੀ ਕਹਿਣਾ ਚਾਹੁੰਦੇ ਆ ਕੁੜੀਆਂ ਦਾ ਕੋਈ ਜਾਣ ਦਾ ਤੇ ਫਾਇਦਾ ਨਹੀਂ ਬਹੁਤ ਮਾੜੇ ਹਾਲਾਤ ਹੈ ਕਿਰਪਾ ਕਰਕੇ ਕੋਈ ਵੀ ਕੁੜੀ ਉਧਰ ਦੇ ਦੇਸ ਨਾਲ ਜਾ। ਇਲੈਨਾ ਸਬੰਦਤੋਂ ਕਿੱਥੇ ਗਈ ਸੀ ਮੋਗੇ ਜਲੇ ਤੋਂ ਜੀ ਇਰਾਕ ਦੇ ਵਿੱਚ ਗਈ ਸੀ ਮੈਂ ਕਿੰਨੇ ਚਿਰ ਪਹਿਲਾਂ ਗਈ ਸੀ ਅੱਜ ਤੋਂ 5 4 ਮਹੀਨੇ ਪਹਿਲਾਂ ਗਈ ਸੀ ਮੈਂ ਕਿਹੜੇ ਵੀਜੇ ਤੇ ਤੁਹਾਨੂੰ ਏਜੰਟ ਲੈ ਕੇ ਗਿਆ ਕਿਹੜੇ ਵੀਜੇ ਤੇ ਬੁਲਾਇਆ ਸੀ ਅਮਬਾਗਾ ਬਰਨਾਲਾ ਦਾ ਏਜੰਟ ਸੀਗਾ ਠੀਕ ਕਹਿੰਦਾ ਸੀ ਤੁਹਾਨੂੰ ਯਾਦ ਲੱਗਿਆ ਮੈਨੂੰ ਲੱਜਾਨ ਲੱਗਿਆ ਉਹਨਾਂ ਨੇ ਇਹ ਕੱਲ ਕਹੀ ਸੀ ਕਿ ਬਾਹਰ ਇਹ ਬਾਹਰ ਕੰਮ ਕਰਨਾ ਹੈ ਜਿਹਦਾ ਹਸਪੀਟਲ ਦੇ ਵਿੱਚ ਸਫਾਈ ਵਗੈਰਾ ਦਾ ਹੈ ਉਸ ਤੋਂ ਬਾਅਦ ਮੈਨੂੰ ਉਹਨਾਂ ਨੇ ਕੰਪਨੀ ਦੇ ਵਿੱਚ ਲਗਾਇਆ ਜਦ ਜਦ ਦਿਨ ਮੈਨੂੰ ਲੈ ਕੇ ਗਏ ਉਸ ਦਿਨ ਹੀ ਮੇਰਾ ਫੋਨ ਖੋ ਲਿਆ ਸੀ ਉਹਨਾਂ ਨੇ ਉਸ ਵਾਰ ਫੋਨ ਮੈਨੂੰ ਇੱਕ ਹਫ਼ਤੇ ਬਾਅਦ ਮਿਲਦਾ ਸੀ ਘਰੇ ਗੱਲ ਕਰਨ ਨੂੰ ਹੁਣ ਵੀ ਨਹੀਂ ਦਿੰਦੇ ਸੀ ਕਿ ਕਿਸੇ ਦੇ ਘਰ ਮੈਨੂੰ ਕੰਮ ਕਰ ਲੈ ਇਹਨਾਂ ਨੇ ਭੇਜਿਆ ਉਸ ਘਰੇ ਉਸ ਘਰ ਦੇ ਮਾਲਕ ਤਿੰਨ ਚਾਰ ਦਿਨ ਮੈਂ ਇੱਨਾ ਠੀਕ ਰਿਹਾ ਪੰਜਵੇਂ ਦਿਨ ਮੈਂ ਕੰਮ ਕਰ ਰਹੀ ਸੀ ਉਹ ਬਹੁਤ ਜਾਨੀ ਕਿ ਮੈਂ ਦੱਸ ਵੀ ਨਹੀਂ ਸਕਦੀ ਕਿ ਇਦਾਂ ਨੇ ਕੀਤਾ ਮੈਂ ਕਿਹਾ ਹਾਂਜੀ ਮੈਂ ਕਿਹਾ ਵੀ ਮੈਂ ਨਹੀਂ ਕੰਮ ਕਰਨਾ ਮੈਨੂੰ ਕੰਪਨੀ ਵਾਪਸ ਛੱਡਾਓ ਉਹਨਾਂ ਨੇ ਮੈਨੂੰ ਕੰਪਨੀ ਵਾਪਸ ਛੱਡਾਏ ਅਸਵਾਰੇ ਮੇਰੀ ਰਿਜ਼ੰਟ ਆਈ ਜਿਹੜੀ ਪੁਰੀ ਨੇ ਮੈਨੂੰ ਬੁਲਾਇਆ ਸੀ ਉਹ ਮੈਨੂੰ ਬਹੁਤ ਜ਼ਿਆਦਾ ਬੋਲ ਕੇ ਗਈ ਕਹਿੰਦੀ ਕਿ ਨਹੀਂ ਕੰਪਨੀ ਬੈਠੀ ਰਹਿ ਹੁਣ ਮੈਂ ਤੈਨੂੰ ਕਿਤੇ ਵੀ ਕੰਮ ਤੇ ਨਹੀਂ ਭੇਜਣਾ ਗਾਏ ਮੇਰੇ ਇੱਕ ਛੁੱਟੀ ਜਿ ਘੜਿਆ ਉਹ ਬਹੁਤ ਬਿਮਾਰ ਆ ਗਏ ਸੀਗੇ ਮੇਰੇ ਘਰ ਦੇ ਕਹਿੰਦੇ ਨਾ ਵਾਪਿਸ ਭੇਜ ਦੋ ਜੇ ਨਹੀਂ ਕੰਮ ਹਾਂਜੀ ਤੇ ਹੁਣ ਵਾਪਸੀ ਕਿੱਦਾਂ ਸੰਭਵ ਹੋਈ ਟਾਡੀ ਵਾਪਸੀ ਬਾਬਾ ਜੀ ਨੇ ਮੇਰੇ ਘਰ ਜਾਨੇ ਕਨੈਕਟ ਕੀਤਾ ਤੇ ਫਿਰ ਬਾਬਾ ਜੀ ਨੇ ਵੀ ਨੇ ਇੱਧਰ ਬੁਲਾਇਆ ਕੋਈ ਹੋਣ ਲੱਗਿਆ ਪੈਸੇ ਲੱਗੇ ਤੁਹਾਡੇ ਕੋਈ ਨਹੀਂ ਜੀ ਕੋਈ ਪੈਸਾ ਨਹੀਂ ਲੱਗਿਆ ਲੱਗਿਆ ਕੋਈ ਹਾਂ ਜੀ ਜਾਣ ਲੱਗਾ ਪਿਆ 10000 ਰੁਪਏ ਮੇਰੀ ਏਜੰਟ ਨੇ ਲਿਆ ਸੀ ਤੁਹਾਡੇ ਤੋਂ ਏਜੰਟ ਹੋਣ ਵੀ ਮੰਗ ਕਰਦਾ ਜੇ ਤੁਸੀਂ ਉਧਰ ਆਉਣ ਲੱਗੇ ਹਾਂ ਜੀ ਏਜੰਟ 3 ਲੱਖ ਰੁਪਏ ਦੀ ਮੇਰੇ ਘਰ ਦੇ ਤਾਂ ਮੰਗ ਕਰਦਾ ਪਿਆ ਅਸੀਂ ਕਹਿੰਦੇ ਤੈਨਾਂ ਲੱਖ ਰੁਪਏ ਦੇ ਦਾਂ ਤੇ ਅਸੀਂ ਤੁਹਾਡੀ ਕੁੜੀ ਭੇਜ ਦਿੰਨੇ ਆ ਓਏ ਬਾਬਾ ਜੀ ਦੀ ਗੱਲ ਹਾਂ ਜੀ ਬਾਬਾ ਜੀ ਨੇ ਕਰਕੇ ਕੋਈ ਪੈਸਾ ਨਹੀਂ ਲਿਆ ਗਿਆ ਬਾਬਾ ਜੀ ਨੇ 29 ਤਰੀਕ ਉਹਨਾਂ ਨੇ ਮੰਗੀ ਸੀ 29 ਤਰੀਕ ਤੋਂ ਪਹਿਲਾਂ ਉਸ ਏਜੰਟ ਮੈਨ ਅੰਬੈਸੀ ਦਾ ਨਾਮ ਲੈ ਕੇ ਮੈਨੂੰ ਅੰਬੈਸੀ ਦੇ ਜਦੋਂ ਮੈਨੂੰ ਵੈਸੀ ਦੇ ਵਿੱਚੋਂ ਲੈ ਕੇ ਜਾਂਦਾ ਮੈਂ ਕਿਹਾ ਸਾਰੇ ਇਧਰੇ ਵੈਸੀ ਨਹੀਂ ਕਿ ਮੈਨੂੰ ਕਹਿੰਦੇ ਇਧਰ ਆ ਤੂੰ ਮੁੰਡੇ ਨੇ ਆਪਣੇ ਨਾਲ ਜਾਣਾ ਏ ਉੱਥੇ ਤਾਂ ਕਿ ਮੈਨੂੰ ਕਹਿੰਦੇ ਚਾਹ ਪੀਏਂਗੇ ਮੈਂ ਕਿਹਾ ਠੰਡੇ ਵਿੱਚ ਚਾਹ ਪੀਤੀ ਹੁੰਦੀ ਚਾਹ ਪੀਣ ਤੋਂ ਬਾਅਦ ਮੈਨੂੰ ਕੋਈ ਹੁਸ਼ ਨਹੀਂ ਰਿਹਾ ਮੈਨੂੰ ਮੈਨੂੰ ਪਤਾ ਕੀ ਮੈਨੂੰ ਕਿੰਨੀ ਤੂ ਤਕਲੀਫ ਹੋਈ ਮੈਨੂੰ ਉਸ ਬੰਦੇ ਨੇ ਧਮਕੀ ਤਾਂ ਦਿੱਤੀ ਸੀ ਕਿ ਤੂੰ ਕਿਸੇ ਨੂੰ ਕੁਝ ਦੱਸੇਂਗੀ ਤਾਂ ਮੈਂ ਤੈਨੂੰ ਕੰਪਨੀ ਵਿੱਚੋਂ ਵੀ ਗੈਵ ਕਰਵਾ ਦੇਣਾ ਹੈ ਮਰ ਦੇ ਹਾਲਾਤ ਬਹੁਤ ਖਰਾਬ ਹੈ ਉੱਥੇ ਬਹੁਤ ਜ਼ਿਆਦਾ ਉਹਨ ਜਿਹੜੇ ਪੰਜਾਬੀ ਕੁੜੀਆਂ ਹੌਰ ਵਿੱਚ ਜਾਣ ਨੂੰ ਚਾਹਵਾਂ ਨਾ ਵਿਦੇਸ਼ਾਂ ਜਾਂ ਉਹਨਾਂ ਨੂੰ ਕੁਝ ਕਹਿਣਾ ਚਾਹੁੰਦੇ ਹਾਂ ਮੈਂ ਤਾਂ ਇੱਕੋ ਹੀ ਗੱਲ ਕਹੂੰਗੀ ਪਿੰਡਾਂ ਆ ਜਾਓ ਸਾਰੇ ਇਹਨੇ ਕੋਈ ਵੀ ਬਾਹਰ ਨਾ ਜਾਣ ਕੁੜੀਆਂ ਇਹ ਬੱਬੀਆ ਕਿੰਨੇ ਦੇਸ਼ ਜਿਹੜੇ ਲੜਕੇ ਦੇਪਾ ਪਤਨ ਨੇ ਉਹਨਾਂ ਲਗਾਤਾਰ ਅਸੀਂ ਬੇਨਤੀਆਂ ਕਰ ਰਹੇ ਹਾਂ ਕਿ ਜਿਹੜੇ ਅਰਬ ਮੁਲਕ ਦੇ ਵਿੱਚ ਆਪਣੀਆਂ ਲੜਕੀਆਂ ਨੂੰ ਨਾ ਭੇਜੋ ਪਰ ਫਿਰ ਵੀ ਪਿੰਡਾਂ ਦੇ ਵਿੱਚੋਂ ਲਾਲਚ ਦੇ ਕੇ ਉਹ ਪਰਿਵਾਰ ਗਰੀਬ ਪਰਿਵਾਰਾਂ ਨੂੰ ਅ ਜਿਹੜਾ ਹੈ ਲਾਲ ਜੇ ਦੇਖ ਕੇ ਉਹਨਾਂ ਨੂੰ ਇਹੋ ਜਿਹੇ ਝਾਸਾ ਦੇ ਕੇ ਵੀ ਤੁਸੀਂ ਆਪਣੇ ਲੜਕੀ ਨੂੰ ਭੇਜ ਦਿਓ ਉੱਥੇ ਉਹਦੀ ਚੰਗੀ ਨੌਕਰੀ ਹੋਊਗੀ ਚੰਗੀ ਤਨਖਾਹ ਹੋਊਗੀ ਪਰ ਉਹਨਾਂ ਨੂੰ ਇੱਥੇ ਜਾ ਕੇ ਜਿਹੜਾ ਹੈ ਪ੍ਰਸਾਦ ਦਿੱਤਾ ਜਾਂਦਾ ਜਿਸ ਤਰ੍ਹਾਂ ਅੱਗੇ ਵੀ ਜਿਹੜੀਆਂ ਲੜਕੀਆਂ ਆਈਆਂ ਤੇ ਸੱਤ ਲੜਕੀਆਂ ਜਿਹੜੀਆਂ ਹੈ ਉਹ ਪਿਛਲੇ ਮਹੀਨੇ ਵਾਪਸ ਆਈਆਂ ਇਨਾਂ ਦੇ ਵਿੱਚੋਂ ਇੱਕ ਲੜਕੀ ਇਰਾਕ ਤੋਂ ਵਾਪਸ ਆਈ ਹੈ ਤੇ 6 ਲੜਕੀਆਂ ਅਮਾਨ ਤੋਂ ਵਾਪਸ ਆਈਆਂ ਜਿਨ੍ਹਾਂ ਦੇ ਵਿੱਚ ਜਲੰਧਰ ਬਰਨਾਲਾ ਲੁਧਿਆਣਾ ਫਿਰੋਜ਼ਪੁਰ ਕਪੂਰਥਲਾ ਤੇ ਮੋਗਾ ਜ਼ਿਲ੍ਹੇ ਤੋਂ 6 ਲੜਕੀਆਂ ਵਾਪਸ ਆਈਆਂ ਇਹ ਸਾਰੀਆਂ ਲੜਕੀਆਂ ਗਰੀਬ ਪਰਿਵਾਰਾਂ ਦੇ ਨਾਲ ਸੰਬੰਧਿਤ ਆ ਤੇ ਇਹਨਾਂ ਨੂੰ ਏਜੰਟਾਂ ਨੇ ਜਾਂ ਪਿੰਡਾਂ ਦੇ ਲੋਕਲ ਜਿਹੜੇ ਹੈਗੇ ਹਨ ਉਹਦੇ ਏਜੰਟ ਛੱਡੇ ਹੋਏ ਆ ਜਾ ਸਾਦੇ ਕੇ ਇਹਨਾਂ ਨੂੰ ਬਾਹਰ ਭੇਜ ਦਿੰਦੇ ਆ ਵੀ ਤੁਹਾਨੂੰ ਘਰ ਦਾ ਕੰਮ ਹੋਊਗਾ ਉੱਥੇ ਚੰਗੀ ਨੌਕਰੀ ਹੋਊਗੀ ਚੰਗੀ ਤਨਖਾਹ ਹੋਊਗੀ ਇਹ ਜਿਹੜਾ ਹੈ ਟੂਰਿਸਟ ਭਿਜਾਇਸ ਨੂੰ ਵੰਦੇ ਉੱਥੇ ਜਾ ਕੇ ਕੋਈ ਨਾ ਕੋਈ ਜਿਹੜਾ ਹੈਗਾ ਇਹਨਾਂ ਕੋਲ ਆ ਕੰਟਰੈਕਟ ਕਰਾ ਲਿੰਦੇ ਆ ਜਿਹਦੇ ਉੱਤੇ ਉਹ ਗੁੱਠਾ ਵਗੈਰਾ ਲਵਾ ਲਿੰਦੇ ਆ ਤੇ ਫਿਰ ਉਹਨਾਂ ਨੂੰ ਅੱਗੇ ਵੇਚ ਦਿੰਦੇ ਆ ਇਹਨਾਂ ਵਿੱਚ ਜਿਹੜੀਆਂ ਦੋ ਲੜਕੀਆਂ ਅੱਜ ਇੱਥੇ ਪਹੁੰਚੀਆਂ ਤੇ ਉਹ ਆਪਣੀ ਗੱਲ ਜਿਹੜੀਆਂ ਹੈਗੀਆਂ ਤੁਹਾਨੂੰ ਦੱਸਣਗੀਆਂ ਜਿਹੜੀ ইরাਕ ਤੇ ਲੜਕੀ ਆਈ ਹੈ ਇਹ 22 ਅਕਤੂਬਰ ਨੂੰ ਸਾਡੇ ਕੋਲ ਇਹਨਾਂ ਦਾ ਪਰਿਵਾਰ ਆਇਆ ਸੀ ਤੇ 5 ਦਸੰਬਰ ਨੂੰ ਸਹੀ ਸਲਾਮਤੇ ਲੜਕੀ ইরাਕ ਤੋਂ ਵਾਪਸ ਆ ਗਈ। ਇਸੇ ਤਰ੍ਹਾਂ ਜਿਹੜੀ ਮਾਨ ਵਾਲੀ ਲੜਕੀ ਹੈ ਇਹ 5 ਨਵੰਬਰ ਨੂੰ ਸਾਡੇ ਕੋਲੇ ਸਿ ਆਈ ਸੀ ਇਹਨਾਂ ਨੇ ਕੰਪਲੇਂਟ ਕੀਤੀ ਸੀ ਤੇ 16 ਨਵੰਬਰ ਨੂੰ 24 ਨੂੰ ਇਹ ਲੜਕੀ ਜਿਹੜੀ ਹੈਗੀ ਇਹ ਵਾਪਸ ਆਪਣੇ ਘਰ ਆ ਗਈ ਹੈ। ਇਹਨਾਂ ਵਾਪਸ ਜਿਹੜੀਆਂ ਪਰਤੀਆਂ ਲੜਕੀਆਂ ਇਹਨਾਂ ਜੋ ਕੁਛ ਦਾ ਥੋੜਾ ਤੇਰੀ ਉੱਤੇ ਗਏ ਸੀ ਜਾਂਦੇ ਹੀ ਇਹਨਾਂ ਨੂੰ ਪਤਾ ਲੱਗ ਗਿਆ ਵੀ ਸਾਡੇ ਨਾਲ ਧੋਖਾ ਹੋ ਗਿਆ ਤੇ ਉਦੋਂ ਤੇ ਇਹਨਾਂ ਨੇ ਜਿਹੜਾ ਹੈ ਮੈਸੇਜ ਭੇਜਨੇ ਸ਼ੁਰੂ ਕੀਤੇ ਆਪਣੇ ਮਾਪੇਪਨਾਂ ਜਿਹੜਾ ਹੈਗਾ ਦੱਸਿਆ ਕਿ ਅਸੀਂ ਇੱਥੇ ਫਸ ਗਏ ਆ ਤੇ ਕੁਝ ਜਿਹੜੇ ਹੈਗੇ ਆ ਇਹ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਆ ਜਿਹੜਾ ਵਿਦੇਸ਼ ਮੰਤਰਾਲੇ ਦਾ ਸੁਝਾਅ ਪਾਸ ਕਰਦਾ ਜਿਨ੍ਹਾਂ ਨੇ ਇਹ ਲੜਕੀਆਂ ਨੂੰ ਯਾਰ ਹੈ ਇਹਨਾਂ ਦੀ ਮਦਦ ਕਰਕੇ ਇਹਨਾਂ ਨੂੰ ਇੱਥੇ ਵਾਪਸ ਲਿਆਂਦੀਏ ਤੇ ਇਹ ਲੜਕੀਆਂ 100 ਤੋਂ ਉੱਪਰ ਵਾਪਸ ਲੜਕੀਆਂ ਆ ਚੁੱਕੀਆਂ ਤੇ ਲਗਾਤਾਰ ਜਿਹੜੀਆਂ ਇਹ ਲੜਕੀਆਂ ਫਿਰ ਵੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਪਹਿਲਾਂ ਇਹ ਦਿੱਲੀ ਤੋਂ ਚੜਾਉਂਦੇ ਸੀ ਹੁਣ ਇਹ ਬੰਬੇ ਤੋਂ ਚੜਾਉਂਦੇ ਆ ਇਹਨਾਂ ਦਾ ਨੈਟਵਰਕ ਜਿਹੜਾ ਹੈਗਾ ਉਹ ਬਣਿਆ ਹੋਇਆ ਤੇ ਅਸੀਂ ਤਾਂ ਬੇਨਤੀ ਕਰਾਂਗੇ ਸਰਕਾਰ ਨੂੰ ਕਿ ਜਿਹੜੇ ਇਹੋ ਜਿਹੇ ਏਜੰਟਾ ਇਹਨਾਂ ਨੂੰ ਫੜਿਆ ਜਾਵੇ ਤੇ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਕਿਉਂਕਿ ਇਹ ਮਨੁੱਖੀ ਸਮਗਲਿੰਗ ਦਾ ਮਾਮਲਾ ਇਹਨਾਂ ਤੇ ਵੰਦਾ ਇਹ ਜਿਹੜੇ ਹੈਗੇ ਆ ਗਰੀਬ ਲੋਕਾਂ ਨੂੰ ਇਹ ਟਾਰਗੇਟ ਬਣਾਉਂਦੇ ਆ ਖਾਸ ਕਰਕੇ ਜਿਹੜੇ ਹੈਗੇ ਆ ਲੋਅਰ ਲੈਵਲ ਦੇ ਉੱਤੇ ਜਿਨ੍ਹਾਂ ਦੀ ਕੋਈ ਜਿਹੜੀ ਹੈਗੀ ਪਿੱਛੋਂ ਅਪਰੋਚ ਨਾ ਕਰ ਸਕਣ ਸੋ ਜਿਹੜੀ ਇਹ ਬੜੀ ਬੜੀ ਦੁੱਖ ਦੀ ਗੱਲ ਆ ਖਾਸ ਕਰਕੇ ਧੀਆਂ ਵਾਸਤੇ ਜਿਹੜੀਆਂ ਜਿਨ੍ਹਾਂ ਦੀਆਂ ਨੌਜਵਾਨ ਧੀਆਂ ਬਾਹਰ ਚਲੇ ਜਾਂਦੀਆਂ ਉਹ ਮਾਂ-ਬਾਪ ਨੂੰ ਪਤਾ ਕਿ ਉਹਨਾਂ ਦਾ ਪਿੱਛੋਂ ਕੀ ਹਾਲ ਹੁੰਦਾ ਤੇ ਅਸੀਂ ਬੇਨਤੀ ਕਰਾਂਗੇ ਤੁਹਾਡੇ ਮਾਤਬਰਾਈ ਤੇ ਕੋਈ ਵੀ ਇਹੋ ਜਿਹੇ ਝਾਸਾ ਦੇ ਕੇ ਵੀ ਅਸੀਂ ਤੁਹਾਨੂੰ ਥੋੜੇ ਪੈਸਿਆਂ ਚ ਲੈ ਜਾਵਾਂਗੇ ਚੰਗੀ ਤਨਖਾਹ ਪਰ ਜੇ ਇਹੋ ਜਿਹੇ ਏਜੰਟਾਂ ਦੇ ਕੋਲ ਨਾਫਸ ਹੋ ਜੇ ਕਿਸੇ ਨੇ ਬਾਹਰ ਜਾਣਾ ਹੀ ਅਸੀਂ ਕਹਿੰਨੇ ਇਹਨਾਂ ਮੁਲਕੇ ਚ ਨਾ ਜਾਓ ਪਰ ਜੇ ਜਾਣਾ ਵਾ ਤੇ ਵਰਕ ਪਰਮਿਟ ਤੇ ਜਾਓ ਤਾਂ ਕਿ ਤੁਸੀਂ ਸੇਫ ਵੀ ਹੋਵੋਗੇ ਤੇ ਸਰਕਾਰ ਵੀ ਜਿਹੜੀ ਹੈਗੀ ਥੋਡੇ ਨਾਲ ਫਿਰ ਅਕ ਘੱਟ ਸਕਦੀ ਹੈ ਤੇ ਤੁਹਾਨੂੰ ਜਿਹੜੀ ਹੈਗੀ ਆ ਇਹ ਕੋਈ ਗਲਤ ਫਸਦਾ ਬੰਦਾ ਤੇ ਉਹਨਾਂ ਕੋਲ ਜੋਗ ਮਾਹੂ ਜਾ ਵੀ ਉਹਨਾਂ ਕੋਲ ਲਿਆ ਜਾ ਸਕਦਾ ਸੋ ਜਦੋਂ ਅਸੀਂ ਗੈਰ ਕਾਨੂੰਨੀ ਇਸ ਤਰੀਕੇ ਨਾਲ ਜਾ ਕੇ ਕੰਮ ਕਰਦੇ ਆ ਤੇ ਉਹਦੇ ਉੱਤੇ ਜਿਹੜਾ ਹੈਗਾ ਬਹੁਤ ਰਿਸਕਾਂ ਤੇ ਰਿਸਕ ਜਿਹੜਾ ਹੈ ਇਹ ਨਹੀਂ ਲੈਣਾ ਚਾਹੀਦਾ ਮੋਬਾਈਲ ਕਿਸ ਤਰ੍ਹਾਂ ਹਲਾਤਾ ਜਿਹੜੇ ਲੜਕੇ ਰਹਿ ਰਹੀਆਂ ਨੇ ਨਹੀਂ ਵਾਕੇ ਦੱਸਣਗੇ ਆਪਣੀ ਜਵਾਬ ਨਹੀਂ ਦੱਸਣਗੇ ਕਿਉਂਕਿ ਇਹਨਾਂ ਨੇ ਜੋ ਆਪਣੇ ਮਾ ਮਾਪ ਨੂੰ ਦੱਸਿਆ ਉਹਨਾਂ ਨੇ ਆਣ ਕੇ ਦੱਸਿਆ ਕਿ ਸਾਨੂੰ ਇਹ ਜਿਹੜੇ ਹੈਗੇ ਆ ਜਿਸ ਕੰਮ ਤੇ ਲੈ ਕੇ ਜਾਂਦੇ ਉਹ ਕੰਮ ਨਹੀਂ ਕਰਾਉਂਦੇ ਹੋਰ ਕੰਮਾਂ ਦੇ ਵਿੱਚ ਜਿਹੜਾ ਹੈਗਾ ਤੱਕਦੇ ਆ ਮਾਨਸਿਕ ਤਸਿਹ ਇਹ ਦਿੰਦੇ ਆ ਉਹਨਾਂ ਦੇ ਜੇ ਬਿਮਾਰ ਹੋ ਜਾਂਦਾ ਇਲਾਜ ਨਹੀਂ ਕਰਾਉਂਦੇ ਉੱਥੇ ਜਾ ਕੇ ਜਦੋਂ ਫਸ ਜਾਂਦਾ ਫੇਰ ਹੀ ਪਤਾ ਲੱਗਦਾ ਬਾਬਾ ਜੀ ਇੰਨੀਆਂ ਹੀ ਲੜਕੇ ਵਾਪਸ ਆ ਜਗੀਆਂ ਕੀ ਹੁਣ ਤੱਕ ਕੋਈ ਟਰੈਵਲ ਏਜੰਟ ਦਾ ਪਛਾਹ ਹੋਇਆ ਵਾ ਟ੍ਰੈਵਲ ਏਜੰਟ ਤੇ ਪਰਚੇ ਅਸੀਂ ਕਰਾਇਆ ਵੀ ਆ ਪਰ ਅਫਸੋਸ ਆ ਕਿ ਜਦੋਂ ਗਰੀਬ ਪਰਿਵਾਰਾਂ ਦੀਆਂ ਲੜਕੀਆਂ ਹੁੰਦੀਆਂ ਤੇ ਹਰ ਇੱਕ ਨੂੰ ਜਿਹੜਾ ਹੈਗਾ ਏਜੰਟ ਪੈਸੇ ਵਾਲਾ ਹੁੰਦਾ ਤੇ ਨਾ ਤਾਂ ਅਸੀਂ ਦੇਖਿਆ ਜਿਹੜੇ ਖਾਸ ਕਰਕੇ ਮਕਰੋਂ ਕੋਈ ਜਿਹੜਾ ਹੈ ਕੇਸ ਲੜਨ ਦਾ ਇੱਛਕ ਵੀ ਨਹੀਂ ਹੁੰਦਾ ਕਈ ਵਾਰ ਤਾਂ ਪੁਲਿਸ ਵਾਲੇ ਬਿਆਨ ਲੈਣ ਜਾਂਦੇ ਆ ਤੇ ਉਹ ਲੜਕੀਆਂ ਜਿਹੜੀਆਂ ਹੈਗੀਆਂ ਉਹ ਉਹ ਬਿਆਨ ਨਹੀਂ ਦਿੰਦੀਆਂ ਉਹ ਉਹ ਤਾਂ ਪਹਿਲਾਂ ਹੀ ਰੋਟੀ ਦਵਾਜਾਰ ਹੁੰਦੇ ਵੀ ਅਸੀਂ ਕਿਹੜੇ ਚੱਕਰ ਦੇ ਵਿੱਚ ਅਦਾਲਤਾਂ ਵੀ ਜਾਵਾਂਗੇ ਇਸੇ ਕਰਕੇ ਇਹ ਜਿਹੜੇ ਕੇਸ ਆ ਇਹਨਾਂ ਦੇ ਉੱਤੇ ਇਹ ਜਿਹੜੇ ਹੈ ਨਹੀਂ ਚੱਲਦੇ ਜਾਂ ਬਿਆਨ ਹੀ ਨਾ ਹੋਣ ਕਰਕੇ ਉੱਥੇ ਰੁਕ ਜਾਂਦੇ ਆ ਅਸੀਂ ਹਰ ਜਿਹੜੀ ਲੜਕੀ ਸਾਡੇ ਕੋਲ ਜਿਹੜੇ ਮਾਂ-ਬਾਪ ਸ਼ਿਕਾਇਤ ਲੈ ਕੇ ਆਉਂਦੇ ਆ ਅਸੀਂ ਉਹਨਾਂ ਨੂੰ ਪਹਿਲਾਂ ਕਹਿੰਨੇ ਆ ਵੀ ਪਹਿਲਾਂ ਇਹ ਪੁਲਿਸ ਥਾਣੇ ਦੇ ਵਿੱਚ ਕੇਸ ਦਰਜ ਕਰਾਓ ਪਰ ਉਹਦੀ ਜਿਹੜੀ ਹੈ